ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ ਤੁਹਾਨੂੰ ਇਸ ਵੇਲੇ ਦੀ ਅੰਮ੍ਰਿਤਸਰ ਦੀ ਤਸਵੀਰ ਦਿਖਾ ਰਿਹਾ। ਇਹ ਇੱਕ ਸਕੂਲ ਹੈ, ਨਿੱਜੀ ਸਕੂਲ ਦੇ ਵਿੱਚ ਇਸ ਸਮੇਂ ਹਫੜਾ ਤਫੜੀ ਮਚ ਗਈ ਹੈ। ਸਕੂਲ ਪ੍ਰਸ਼ਾਸਨ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਸੀਂ ਸਕੂਲ ਆ ਕੇ ਆਪਣੇ ਬੱਚਿਆਂ ਨੂੰ ਲੈ ਜਾਓ। ਜਦੋਂ ਪਰਿਵਾਰ ਇੱਥੇ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਪਹੁੰਚਦਾ ਹੈ ਅਤੇ ਪਰਿਵਾਰ ਦੇ ਚਿਹਰੇ ਡਰੇ ਹੋਏ ਨਜ਼ਰ ਆ ਰਹੇ ਨੇ। ਕਾਰਨ ਹੈ ਕਿ ਸਕੂਲ ਨੂੰ ਦੱਸਿਆ ਜਾ ਰਿਹਾ ਹੈ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਆ, ਉਹ ਦਿੱਤੀ ਗਈ ਆ। ਉਸ ਨੂੰ ਲੈ ਕੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਪਹੁੰਚੇ ਨੇ। ਪੁਲਿਸ ਪ੍ਰਸ਼ਾਸਨ ਅੰਦਰ ਜਾ ਚੁੱਕਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਜੋ ਦੂਰੀ ਆ, ਉਹ ਬਣਾ ਕੇ ਰੱਖੀ ਗਈ ਆ। ਮੀਡੀਆ ਦੇ ਨਾਲ ਕੋਈ ਵੀ ਜਾਣਕਾਰੀ ਜਿਹੜੀ ਆ, ਉਹ ਸਾਂਝੀ ਨਹੀਂ ਕੀਤੀ ਜਾ ਰਹੀ। ਪਰ ਇਸ ਵਕਤ ਜਿਹੜੇ ਇਸ ਸਕੂਲ ਦੇ ਵਿੱਚ ਬੱਚੇ ਸੀ, ਉਹਨਾਂ ਦੇ ਪਰਿਵਾਰ ਆ ਜਿਹੜੇ, ਉਹ ਬੱਚਿਆਂ ਨੂੰ ਲੈਣ ਵਾਸਤੇ ਆ ਗਏ ਨੇ। ਪਰਿਵਾਰਿਕ ਮੈਂਬਰਾਂ ਨਾਲ ਜ਼ਰੂਰ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਸਕੂਲੋਂ ਸਾਨੂੰ ਮੈਸੇਜ ਆਉਂਦਾ ਹੈ ਕਿ ਤੁਸੀਂ ਸਕੂਲ ਆ ਕੇ ਆਪਣੇ ਬੱਚਿਆਂ ਨੂੰ ਲੈ ਜਾਓ ਤੇ ਅਸੀਂ ਹੁਣ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਦੇ ਵਿੱਚ ਪਹੁੰਚੇ ਹਾਂ। ਜੇ ਪ੍ਰਸ਼ਾਸਨ ਸਕੂਲ ਦੀ ਗੱਲ ਕੀਤੀ ਜਾਵੇ, ਸਕੂਲ ਪ੍ਰਸ਼ਾਸਨ ਵੱਲੋਂ ਵੀ ਹਜੇ ਤੱਕ ਮੀਡੀਆ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਸਕੂਲ ਦੇ ਅੰਦਰ ਪਹੁੰਚ ਚੁੱਕਿਆ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਮੀਡੀਆ ਦੇ ਨਾਲ ਕੋਈ ਵੀ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਦੀ ਜਿਹੜੀ ਧਮਕੀ ਆ, ਉਹ ਸਕੂਲ ਨੂੰ ਮਿਲੀ ਹੈ। ਹੋ ਸਕਦਾ ਕਿ ਅਫਵਾਹ ਹੋਵੇ, ਪਰ ਇਸ ਵਕਤ ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹ ਸਾਰੇ ਬੱਚਿਆਂ ਦੇ ਮਾਪੇ ਉਹਨਾਂ ਨੂੰ ਲੈਣ ਵਾਸਤੇ ਸਕੂਲ ਦੇ ਵਿੱਚ ਪਹੁੰਚੇ ਨੇ ਅਤੇ ਹੁਣ ਹੌਲੀ-ਹੌਲੀ ਕਰਕੇ ਸਕੂਲ ਬੱਚਿਆਂ ਤੋਂ ਖਾਲੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜਿੰਨੇ ਵੀ ਸਕੂਲ ਦੇ ਵਿੱਚ ਬੱਚੇ ਸੀ, ਉਹ ਸਾਰੇ ਆਪਣੇ ਮਾਪਿਆਂ ਦੇ ਨਾਲ ਆਪਣੇ ਘਰ ਦੇ ਵਿੱਚ ਵਾਪਸ ਜਾ ਰਹੇ ਨੇ। ਕਿਸ ਤਰ੍ਹਾਂ ਦੀ ਧਮਕੀ ਮਿਲੀ ਹੈ, ਕੀ ਹੋਇਆ ਹੈ, ਇਸ ਦੀ ਹਜੇ ਕੋਈ ਵੀ ਪ੍ਰਸ਼ਾਸਨ ਵੱਲੋਂ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਪਰ ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਮਾਪੇ ਆ, ਉਹ ਲੈਣ ਵਾਸਤੇ ਪਹੁੰਚੇ ਨੇ ਅਤੇ ਸਕੂਲ ਵੈਨ ਇੱਕਦਮ ਜਿਹੜੀਆਂ ਵਾ ਫੁੱਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਹੈ। ਸਵੇਰ ਦੇ ਟਾਈਮ ਜਿਵੇਂ ਸਕੂਲ ਦੇ ਬੱਚਿਆਂ ਨੂੰ ਘਰੋਂ ਸਕੂਲ ਵੈਨ ਲੈਂਦੀ ਹੈ, ਹੁਣ ਉਹੀ ਸਕੂਲ ਵੈਨ ਉਹਨਾਂ ਬੱਚਿਆਂ ਨੂੰ ਵੀ ਘਰ ਪਹੁੰਚਾਏਗੀ। ਪਰ ਮਾਪਿਆਂ ਨੂੰ ਦੱਸਣਾ ਬਹੁਤ ਜ਼ਿਆਦਾ ਜ਼ਰੂਰੀ ਸਮਝਿਆ ਗਿਆ ਹੈ ਸਕੂਲ ਪ੍ਰਸ਼ਾਸਨ ਵੱਲੋਂ। ਪਤਾ ਨਹੀਂ ਕੀ ਗੱਲ ਹੋਈ ਹੈ, ਇਸ ਦੀ ਜਾਣਕਾਰੀ ਹਜੇ ਪ੍ਰਸ਼ਾਸਨ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ, ਪਰ ਇਸ ਵਕਤ ਡਰ ਦਾ ਜੋ ਮਾਹੌਲ ਆ, ਉਹ ਜ਼ਰੂਰ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਹੈ, ਉਹ ਦਿੱਤੀ ਗਈ ਸੀ।
ਤੇ ਕਿੱਥੇ ਰਹਿਣ ਵਾਲੇ ਹੋ?
ਮੈਂ ਕਾਲੇ ਖਾਨਪੁਰ ਛੇਹਰਟੇ ਦਾ।
ਕੀ ਗੱਲਬਾਤ ਹੈ ਜਿਹੜਾ ਅੱਜ
ਕੁਛ ਨਹੀਂ, ਮੈਸੇਜ ਆਇਆ ਸੀ ਵੀ ਆਪਣੇ ਬੱਚੇ ਸੇਵ ਕਰ ਲਓ। ਮੈਸੇਜ ਆਇਆ ਵੀ ਬੱਚੇ ਆਪਣੇ ਕਲੈਕਟ ਕਰ ਲਓ ਦਵਾ ਦਵ, ਜਿਨ੍ਹਾਂ ਦੇ ਵੈਨਾਂ ਦੇ ਆ, ਵੈਨਾਂ ਤੇ ਚੱਲ ਜਾਣਗੇ। ਮੇਰੀ ਵੈਨ ਨਹੀਂ ਸੀ, ਮੈਂ ਆਪਣੇ ਬੱਚੇ ਨੂੰ ਲੈਣ ਆਇਆ ਸੀ।
ਕਿੰਨੇ ਵਜੇ ਮੈਸੇਜ ਆਇਆ ਸੀ? ਕੀ ਕਹਿੰਦੇ, ਫੋਨ ਕਰਕੇ ਕੀ ਕਿਹਾ ਗਿਆ?
ਕੁਛ ਨਹੀਂ, ਮੈਸੇਜ ਆਇਆ ਸਕੂਲ ਵੱਲੋਂ, ਕੋਈ ਕੁਛ ਕਿਹਾ ਨਹੀਂ ਆ ਕਿਸੇ ਨੇ ਵੀ। ਬਸ ਮੈਸੇਜ ਮੈਨੂੰ ਆਇਆ।
11 10:39 ਤੇ ਮੈਸੇਜ ਆਇਆ ਵੀ 11 ਵਜੇ ਤੱਕ ਆਪਣੇ ਬੱਚੇ ਲੈ ਜਾਓ। ਉਹ ਲੈਣ ਨਹੀਂ, ਕੁਛ ਨਹੀਂ।
ਕਾਰਨ ਦੱਸਿਆ ਗਿਆ ਵੀ ਹੁਣ ਤੁਸੀਂ ਬੱਚੇ ਲੈ ਗਏ?
ਲੈ ਕੇ ਚੱਲ ਜਾ ਰਿਹਾ ਮੈਂ ਬਸ।
ਤੇ ਕਿਸੇ ਨੇ ਗੱਲ ਹੋਈ ਵੀ ਕਿ ਕਾਹਦੀ ਗੱਲੋਂ ਕਿਹਾ ਗਿਆ?
ਨਹੀਂ, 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 ਕੁਛ ਨਹੀਂ।
ਤੇ ਕਿਹੜੇ ਸਕੂਲ ਤੁਹਾਡਾ ਬੱਚਾ ਪੜ੍ਹਦਾ ਹੈ?
Senior secondary.
ਇਹ ਕੀ ਗੱਲਬਾਤ ਹੋਈ, ਤੁਹਾਨੂੰ ਮੈਸੇਜ ਆਇਆ ਕੋਈ?
ਮੈਨੂੰ ਇਹਨਾਂ ਨੇ ਕਿਹਾ ਕਿ ਵੀ ਛੁੱਟੀ ਹੋ ਗਈ ਹੈ ਤਾਂ ਬੇਟੇ ਨੂੰ ਲੈ ਜਾਓ, ਤੇ ਮੈਂ ਕਿਹਾ ਕਿਉਂ ਹੋਈ ਹੈ ਛੁੱਟੀ? ਤੇ ਕਹਿੰਦੇ ਜੀ ਬੰਬ ਬਲਾਸਟ ਦੀ ਨਿਊਜ਼ ਹੈ।
ਅੱਛਾ।
ਅੰਮ੍ਰਿਤਸਰ ਦੇ ਵਿੱਚ।
ਅੱਛਾ।
ਮੈਂ ਫਿਰ ਆ ਗਿਆ ਬੇਟੇ ਨੂੰ ਲੈਣ।
ਇਹ ਸਕੂਲ ਦਾ ਕਹਿ ਕੇ ਅੰਮ੍ਰਿਤਸਰ ਚ ਗਿਆ ਉਹਨਾਂ ਨੇ ਬੰਬ ਬਲਾਸਟ ਦੀ ਵੀਡੀਓ?
ਮੈਂ ਸਕੂਲ ਦਾ ਥੋੜਾ ਕਹਿਣਗੇ, ਅੰਮ੍ਰਿਤਸਰ ਦਾ ਹੀ ਕਹਿਣਗੇ। ਇਹਨਾਂ ਮੇਰੇ ਧਿਆਨ ਨਹੀਂ ਹੈਗਾ, ਬੰਬ ਬਲਾਸਟ ਕਿਹਾ ਇਹਨਾਂ ਨੇ।
ਇਹ ਕਿੰਨੇ ਫੋਨ ਕੀਤਾ ਗਿਆ, ਸਕੂਲ ਵੱਲੋਂ ਕੀਤਾ ਗਿਆ?
ਸਕੂਲ ਵੱਲੋਂ, ਮੈਡਮ ਵੱਲੋਂ।